ਇੱਕ ਪਾਸੇ ਤਾਂ ਦੇਸ਼ ਦਾ ਗ੍ਰਹਿ ਮੰਤਰੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬਹੁਤ ਸਖਤ ਟਿੱਪਣੀ ਕਰਦਾ, ਚਾਹੇ ਉਹ ਲੋਕ ਸਭਾ ਹੈ, ਚਾਹੇ ਉਹ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਉਹ ਕਹਿੰਦਾ ਹੈ ਕਿ ਰਵਨੀਤ ਬਿੱਟੂ ਮੇਰਾ ਦੋਸਤ ਹੈ ਤੇ ਇਹਦੇ ਦਾਦਾ ਜੀ ਨੂੰ ਕਤਲ ਕਰਨੇ ਵਾਲੋਂ ਕੋ ਮੈਂ ਬਖਸ਼ੂੰਗਾ। ਉਸ ਤੋਂ ਬਾਅਦ ਦੂਜੇ ਪਾਸੇ ਉਸੇ ਪਾਰਟੀ ਦਾ ਇੱਕ ਸੀਨੀਅਰ ਲੀਡਰ ਦੀਵਾਲੀ ਦੇ ਮੌਕੇ ਕਹਿੰਦਾ ਕਿ ਮੈਂ ਦੀਵਾਲੀ ਉਦੋਂ ਤੱਕ ਨਹੀਂ ਮਨਾਉਂਗਾ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ। ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਜਿਹੜੀ ਫਾਈਲ ਸੀ ਉਹ ਦਿੱਲੀ ਦੇ ਸੀਐਮ ਕੇਜਰੀਵਾਲ ਦੇ ਟੇਬਲ ਤੇ ਸੀ, ਜਿਹੜੇ ਲੰਬੇ ਸਮੇਂ ਤੋਂ ਉੱਥੇ ਪਈ ਰਹੀ ਤੇ BJP ਹੀ ਸਭ ਤੋਂ ਜ਼ਿਆਦਾ ਇਸ ਗੱਲ ਨੂੰ ਲੈ ਕੇ ਰੌਲਾ ਪਾ ਰਹੀ ਸੀ ਵੀ ਇਹ ਸਾਰੀ ਜਿਹੜੀ ਦਵਿੰਦਰਪਾਲ ਭੁੱਲਰ ਦੀ ਰਿਹਾਈ ਵਾਸਤੇ ਸਰਕਾਰ ਤਾਂ ਤਿਆਰ ਹੈ ਤੇ ਲੇਕਿਨ ਕੇਜਰੀਵਾਲ ਸਾਈਨ ਨਹੀਂ ਕਰਦਾ। ਹੁਣ ਜਦੋਂ ਖੁਦ ਉੱਥੇ BJP ਦੀ ਸਰਕਾਰ ਆ ਗਈ ਹੈ, ਫਾਈਲ ਉਸੇ ਟੇਬਲ ਤੇ। ਪੋਲਿਟਿਕਸ ਦੇ ਵਿੱਚ BJP ਸਿੱਖਾਂ ਦੇ ਵਿੱਚ ਹਮਦਰਦੀ ਜਾਂ ਆਪਣੇ ਪੈਂਠ ਬਣਾਉਣ ਵਾਸਤੇ ਇਹਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੀ ਹੈ।
ਇਹਦਾ ਪੋਲੀਟੀਕਲ ਐਡਵਾਂਟੇਜ ਚਾਹੇ ਹੁਣ ਕਹੀਏ ਕਿ BJP ਕਰਦੀ ਹੈ, ਚਲੋ ਮੰਨ ਲਓ ਜੇ ਕੱਲ੍ਹ ਨੂੰ BJP ਨਹੀਂ ਰਹਿੰਦੀ, ਕਾਂਗਰਸ ਆ ਜਾਂਦੀ ਹੈ ਜਾਂ ਆਪ ਆ ਜਾਂਦੀ ਹੈ, ਜਿਹੜੀ ਵੀ ਪਾਰਟੀ, ਜਿਵੇਂ ਤੁਸੀਂ ਜ਼ਿਕਰ ਕਰਿਆ ਵੀ ਜੇਕਰ ਉਹ ਛੱਡ ਦਿੰਦੇ ਉਹਨਾਂ ਦਾ ਵੀ ਹੁੰਦਾ, ਪਾਰਟੀ ਨੂੰ ਐਡਵਾਂਟੇਜ ਰਹੂਗਾ ਪੰਜਾਬ 'ਚ ਇਸ ਚੀਜ਼ ਦਾ, ਲੋਕ ਫਾਇਦਾ ਦੇਣਗੇ ਜਾਂ ਉਹਨਾਂ ਦੇ ਆਊਗਾ ਕਿਤੇ ਨਾ ਕਿਤੇ ਨਾਰਮਲ ਕਿ ਹਾਂ ਯਾਰ।
ਇਹ ਦੇਖੋ, ਸਿੱਖਾਂ ਦੇ ਇੱਕ ਤਬਕੇ ਦੇ ਵਿੱਚ ਤਾਂ ਇੱਕ ਪਹਿਲਾਂ ਹੀ ਚਾਹੇ ਕੋਈ ਬੋਲੇ ਚਾਹੇ ਨਾ ਬੋਲੇ, ਉਹਨਾਂ ਦੇ ਮਨਾਂ 'ਚ ਇੱਕ ਗੱਲ ਤਾਂ ਹੈਗੀ ਕਿ BJP ਬੰਦੀ ਸਿੰਘਾਂ ਦੀ ਰਿਹਾਈ ਨੂੰ ਪੋਲੀਟੀਕਲੀ ਯੂਜ਼ ਕਰੇਗੀ। BJP ਜੇ ਇਹਨਾਂ ਦੀ ਰਿਹਾਈ ਕਰਦੀ ਹੈ, ਸਿੱਖਾਂ 'ਚ ਕਿਤੇ ਨਾ ਕਿਤੇ ਆਪਣੀ ਨਰਮਾਈ ਆ ਸਕਦੀ ਹੈ। ਇੱਕ ਤਬਕਾ ਜ਼ਰੂਰ ਸੋਚ ਰੱਖਦਾ ਕਿ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵੇਲੇ ਵੀ ਇੱਕ ਆਸ ਬੱਝੀ ਸੀ ਵੀ ਸ਼ਾਇਦ ਨਰਿੰਦਰ ਮੋਦੀ ਪੰਜਾਬ ਆ ਰਹੇ ਸੀ ਕਿ ਕੁਛ ਸੀਗਾ ਵੀ ਸ਼ਾਇਦ ਉਹ ਐਸੀ ਕੋਈ ਅਨਾਉਂਸਮੈਂਟ ਕਰ ਦੇਣ। ਤੇ ਪੰਜਾਬ ਦੇ ਲੋਕ ਤੇ ਸਿੱਖ ਜਿਹੜੇ ਆ ਉਹ ਤਾਂ ਵੇਟ ਕਰ ਰਹੇ ਆ ਕੋਈ ਐਸਾ ਇਹ ਆਪਣੀ ਕੋਈ ਫੈਸਲਾ ਲੈਣ ਇਹ। ਤੇ ਜੇ ਕੋਈ ਐਸਾ ਫੈਸਲਾ ਲੈਂਦੇ ਤਾਂ ਪੰਜਾਬ 'ਚ ਜ਼ਰੂਰ ਆਪਣਾ ਪੈਰ ਰੱਖ ਸਕਦੇ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਦੇਸ਼ ਭਰ ਦੇ ਵਿੱਚ ਜਿੱਥੇ ਵੀ ਆਖਰ ਪੰਜਾਬੀ ਹਮਦਰਦ ਤੇ ਖਾਸ ਤੌਰ ਦੇ ਉੱਤੇ ਪੁਰਾਣੇ ਸਮੇਂ ਨੂੰ ਜਾਣਦੇ ਲੋਕ ਨੇ, ਉਹ ਬੰਦੀ ਸਿੰਘਾਂ ਦੇ ਪ੍ਰਤੀ ਅੱਜ ਵੀ ਕਿਤੇ ਨਾ ਕਿਤੇ ਇਸ ਪੱਖੋਂ ਸਹਾਨੁਭੂਤੀ ਰੱਖਦੇ ਨੇ ਵੀ ਜਿਹੜਾ ਉਸ ਸਮੇਂ ਦੇ ਦੌਰਾਨ ਜੇਕਰ ਉਹਨਾਂ ਨੇ ਅਪਰਾਧ ਵੀ ਕਰਿਆ ਤਾਂ ਉਹ ਕੋਈ ਹਾਲਾਤ ਹੋਰ ਸੀਗੇ। ਹੁਣ ਇਸ ਵਾਰੀ ਚਰਚਾ ਦੁਬਾਰੇ ਉਸ ਸਮੇਂ ਸ਼ੁਰੂ ਹੁੰਦੀ ਹੈ ਜਦੋਂ RP Singh ਇਹ ਗੱਲ ਕਹਿੰਦੇ ਨੇ ਵੀ ਦੀਵਾਲੀ ਉਦੋਂ ਮਨਾਵਾਂਗੇ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਸ਼ੁਰੂ ਹੋਊ। ਖਾਸ ਤੌਰ ਤੇ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਉਹ ਮਿਲਦੇ ਨੇਗੇ। ਦਿੱਲੀ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਜਦੋਂ ਪਹਿਲੀ ਸਰਕਾਰ ਸੀ ਉਸ ਸਮੇਂ ਤੋਂ ਦੌਰਾਨ ਵੀ ਇਹ ਗੱਲਾਂ ਉੱਠਦੀਆਂ ਸੀ ਕਿ ਆਖਰਕਾਰ ਕਿਉਂ ਨਹੀਂ ਚਿੱਠੀ ਤੇ ਸਾਈਨ ਕਰੇ ਜਾਂਦੇ ਤਾਂ ਜਿਹਦੇ ਨਾਲ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੋਵੇ। ਹੁਣ ਦੁਬਾਰੇ ਫਿਰ ਮਸਲਾ ਉੱਠਿਆ, ਤਾਂ ਕੀ ਇਸ ਵਾਰੀ, ਕਿਉਂਕਿ ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ, ਦਿੱਲੀ ਦੇ ਵਿੱਚ ਵੀ ਭਾਜਪਾ ਦੀ ਸਰਕਾਰ, ਤੇ ਅੱਗੇ ਮੰਗ ਰੱਖਣ ਵਾਲਾ ਵੀ ਜਿਹੜਾ ਵੱਡੇ ਤੌਰ ਤੇ ਆ ਉਹ BJP ਦਾ ਲੀਡਰ ਹੈਗਾ। ਬਾਕੀ ਜਿਹੜੇ ਇਸ ਗੱਲ ਦੇ ਹਮਖਿਆਲੀ ਨੇ ਉਹ ਬੜੇ ਇੱਕ ਲੰਮੇ ਸਮੇਂ ਤੋਂ ਇਹ ਜਦੋਜਹਿਦ 'ਚ ਸੀਗੇ। ਸਾਡੇ ਨਾਲ ਰਵਿੰਦਰ ਜੋਲੀ ਜੀ ਨੇ, ਕਿਉਂਕਿ ਇਹ ਵੀ ਬੜੇ ਲੰਮੇ ਸਮੇਂ ਤੋਂ ਇਸ ਕੋਸ਼ਿਸ਼ਾਂ ਨੂੰ ਲੈ ਕੇ, ਚਾਹੇ ਰਿਟ ਪਾਉਣ ਦੀ ਗੱਲ ਹੋਵੇ, ਚਾਹੇ ਕਿਤੇ ਅੱਗੇ ਚਿੱਠੀ ਪੱਤਰ ਦੇਣ ਦੀ ਗੱਲ ਹੋਵੇ, ਤਾਂ ਲਗਾਤਾਰ ਕੋਸ਼ਿਸ਼ਾਂ 'ਚ ਨੇ। ਪਹਿਲਾਂ ਤਾਂ ਜੋਲੀ ਸਾਹਿਬ ਦੇਖੀਏ, ਜੇ ਇਹ ਸ਼ੁਰੂਆਤ ਹੋਈ ਹੈ, ਪੋਜ਼ਿਟਿਵ ਸਾਈਨ ਮੰਨਦੇ ਹੋ ਵੀ ਕਿਤੋਂ ਤਾਂ ਹੋਊਗੀ ਉਹ, ਉਹਦੇ 'ਚ ਚਾਹੇ ਦਵਿੰਦਰਪਾਲ ਭੁੱਲਰ ਹੋਵੇ, ਚਾਹੇ ਹੋਰ ਜਿਹੜੇ ਬੰਦੀ ਸਿੰਘ ਨੇਗੇ, ਕਿਸੇ ਦਾ ਵੀ ਨਾਮ ਜਦੋਂ ਬਾਹਰ ਆਉਣ ਨੂੰ ਲੈ ਕੇ ਸ਼ੁਰੂ ਹੁੰਦਾ ਤਾਂ ਉਮੀਦ ਜਾਗਦੀ ਹੈਗੀ?
ਦੇਖੋ, ਇਹ ਜਿਹੜਾ ਮੈਂ ਇਹਨੂੰ ਪੋਲੀਟੀਕਲ ਡਰਾਮਾ ਕਹੂੰਗਾ। ਪੋਲੀਟੀਕਲ ਡਰਾਮਾ ਇਸ ਕਰਕੇ ਹੈ ਵੀ ਇੱਕ ਪਾਸੇ ਤਾਂ ਦੇਸ਼ ਦਾ ਗ੍ਰਹਿ ਮੰਤਰੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬਹੁਤ ਸਖਤ ਟਿੱਪਣੀ ਕਰਦਾ, ਚਾਹੇ ਉਹ ਲੋਕ ਸਭਾ ਹੈ, ਚਾਹੇ ਉਹ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਉਹ ਕਹਿੰਦਾ ਹੈ ਕਿ ਰਵਨੀਤ ਬਿੱਟੂ ਮੇਰਾ ਦੋਸਤ ਹੈ ਤੇ ਇਹਦੇ ਦਾਦਾ ਜੀ ਨੂੰ ਕਤਲ ਕਰਨੇ ਵਾਲੋਂ ਕੋ ਮੈਂ ਬਖਸ਼ੂੰਗਾ ਨਹੀਂ। ਦੂਜੇ ਪਾਸੇ ਲੋਕ ਸਭਾ ਦੇ ਵਿੱਚ ਦਿੱਤਾ ਹੋਇਆ ਗ੍ਰਹਿ ਮੰਤਰੀ ਦਾ ਬਿਆਨ, ਤੇ ਉਸ ਤੋਂ ਬਾਅਦ ਦੂਜੇ ਪਾਸੇ ਉਸੇ ਪਾਰਟੀ ਦਾ ਇੱਕ ਸੀਨੀਅਰ ਲੀਡਰ ਦੀਵਾਲੀ ਦੇ ਮੌਕੇ ਕਹਿੰਦਾ ਕਿ ਮੈਂ ਦੀਵਾਲੀ ਉਦੋਂ ਤੱਕ ਨਹੀਂ ਮਨਾਉਂਗਾ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ, ਖਾਸ ਕਰਕੇ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ। ਹੁਣ ਦਵਿੰਦਰਪਾਲ ਸਿੰਘ ਦੀ ਭੁੱਲਰ ਜੀ ਦੀ ਜਿਹੜੀ ਰਿਹਾਈ ਹੈ ਉਹ ਸਰਕਾਰ ਵਾਸਤੇ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਵੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਨਾ ਉਹ ਨਿੱਘਰਦੀ ਹੈ ਨਾ ਉਹ ਛੱਡ ਹੁੰਦੀ ਹੈ, ਉਹ ਹਾਲਾਤ ਦੇ ਵਿੱਚ ਹੈ। ਕਿਉਂਕਿ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਜਿਹੜੀ ਫਾਈਲ ਸੀ ਉਹ ਦਿੱਲੀ ਦੇ ਸੀਐਮ ਕੇਜਰੀਵਾਲ ਦੇ ਟੇਬਲ ਤੇ ਸੀ, ਜਿਹੜੇ ਲੰਬੇ ਸਮੇਂ ਤੋਂ ਉੱਥੇ ਪਈ ਰਹੀ ਤੇ BJP ਹੀ ਸਭ ਤੋਂ ਜ਼ਿਆਦਾ ਇਸ ਗੱਲ ਨੂੰ ਲੈ ਕੇ ਰੌਲਾ ਪਾ ਰਹੀ ਸੀ ਵੀ ਇਹ ਸਾਰੀ ਜਿਹੜੀ ਦਵਿੰਦਰਪਾਲ ਭੁੱਲਰ ਦੀ ਰਿਹਾਈ ਵਾਸਤੇ ਸਰਕਾਰ ਤਾਂ ਤਿਆਰ ਹੈ ਤੇ ਲੇਕਿਨ ਕੇਜਰੀਵਾਲ ਸਾਈਨ ਨਹੀਂ ਕਰਦਾ। ਹੁਣ ਜਦੋਂ ਖੁਦ ਉੱਥੇ BJP ਦੀ ਸਰਕਾਰ ਆ ਗਈ ਹੈ, ਫਾਈਲ ਉਸੇ ਟੇਬਲ ਤੇ ਹੈ। ਹੁਣ ਇੱਥੇ ਲੱਗਦਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਕਾਨੂੰਨੀ ਤੌਰ ਤੇ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਕਰਨੀ ਪੈਣੀ ਹੈ। ਹੁਣ ਉਹ ਰਿਹਾਈ ਨੂੰ ਇਹ ਕਿਵੇਂ ਪੋਲੀਟੀਕਲੀ ਉਹ ਤੋਂ ਕੀ ਗੇਨ ਕਰਦੇ ਹੈ, ਪੋਲਿਟਿਕਸ ਦੇ ਵਿੱਚ BJP ਸਿੱਖਾਂ ਦੇ ਵਿੱਚ ਹਮਦਰਦੀ ਜਾਂ ਆਪਣੀ ਪੈਂਠ ਬਣਾਉਣ ਵਾਸਤੇ ਇਹਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੀ ਹੈ।
ਪਰ ਇਹਦੇ ਵਿੱਚ ਗੱਲ ਇੱਕ ਇਹ ਹੈ ਵੀ ਪੋਲੀਟੀਕਲ ਸਟਰਕਚਰ ਤਾਂ ਚਲੋ ਹਮੇਸ਼ਾ ਹੀ ਹਰ ਕੋਈ ਵੀ ਪਾਰਟੀ ਹੋਵੇ, ਜਮੀ ਨੀਚੇ ਤੋਂ ਲੈ ਕੇ ਜੇ ਉੱਪਰ ਤੱਕ ਦੀ ਗੱਲ ਕਰਦੀ ਹੈ, ਜਿੰਨੀਆਂ ਵੀ ਪਾਰਟੀਆਂ ਨੇ, ਹਰ ਕਿਸੇ ਨੂੰ ਹੁੰਦਾ ਵੀ ਸਾਨੂੰ ਪੋਲੀਟੀਕਲੀ ਬੈਨੀਫਿਟ ਹੋਵੇ। ਪਰ ਇੱਕ ਚੀਜ਼ ਇਹ ਤਾਂ ਸਮਝ ਸਕਦੇ ਹਾਂ ਵੀ ਕਿਵੇਂ ਮਰਜ਼ੀ ਆਵੇ, ਜੇਕਰ ਦਵਿੰਦਰਪਾਲ ਭੁੱਲਰ ਬਾਹਰ ਆਉਂਦੇ ਨੇ, ਇਹਦੀ ਸ਼ੁਰੂਆਤ ਤਾਂ ਹੋਊਗੀ।
ਨਹੀਂ, ਬਿਲਕੁਲ ਹੋਊਗੀ, ਅਸੀਂ ਤਾਂ welcome ਕਰਦੇ ਹਾਂ। ਅਸੀਂ ਤਾਂ ਘੱਟੋ ਘੱਟ ਮੈਂ ਤਾਂ ਆਰ.ਪੀ. ਸਿੰਘ ਜੀ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਵੀ ਉਹਨਾਂ ਇੰਨਾ ਹੌਸਲਾ ਤਾਂ ਕੀਤਾ ਇੱਕ ਪਾਰਟੀ 'ਚ ਰਹਿੰਦੇ ਹੋਏ। ਜਿਹੜੀ ਪਾਰਟੀ ਦਾ ਵੱਡਾ ਲੀਡਰ ਲੋਕ ਸਭਾ ਦੇ ਵਿੱਚ ਖੜ ਕੇ ਕਹਿੰਦਾ ਹੈ ਕਿ ਜਦੋਂ ਤੱਕ ਸਿੱਖਾਂ ਦਾ ਇਹਨਾਂ ਦਾ ਸਿਰ ਨਹੀਂ ਝੁਕਦਾ, ਮੈਂ ਇਹਨਾਂ ਦੀ ਰਿਹਾਈ ਬਾਰੇ ਸੋਚ ਵੀ ਨਹੀਂ ਸਕਦਾ, ਤੇ ਉਸੇ ਪਾਰਟੀ ਦਾ ਇੱਕ ਸਿੱਖ ਲੀਡਰ ਇਹ ਕਹਿਣ ਦੀ ਜੇ ਹਿਮਾਕਤ ਕਰਦਾ, ਮੈਂ ਹਿਮਾਕਤ ਕਹੂੰਗਾ ਇਹਨੂੰ, ਤਾਂ ਇਹ ਇੱਕ ਪੋਜ਼ਿਟਿਵ ਸਾਈਨ ਤਾਂ ਜ਼ਰੂਰ ਹੈ। ਜਿਹੜੀ ਮੁੱਕਦੀ ਗੱਲ ਇਹ ਹੈ ਵੀ ਸਾਨੂੰ ਤਾਂ ਰਿਹਾਈਆਂ ਨਾਲ ਮਤਲਬ ਹੈ, ਸਭ ਤੋਂ ਵੱਡੀ ਗੱਲ ਹੈ। ਇਸ ਤੋਂ ਪਹਿਲਾਂ ਅਕਾਲੀ ਦਲ ਬਾਦਲ ਸਮੇਂ ਵੀ ਗੱਲਾਂ ਸ਼ੁਰੂ ਹੋਈਆਂ, ਪਰੋਲਾਂ ਮਿਲੀਆਂ ਲੋਕਾਂ ਨੂੰ। ਉਦੋਂ ਦਵਿੰਦਰਪਾਲ ਭੁੱਲਰ ਜੀ ਨੂੰ ਦਿੱਲੀ ਤੋਂ ਅੰਮ੍ਰਿਤਸਰ ਸ਼ਿਫਟ ਕੀਤਾ ਗਿਆ, ਉਹੀ ਵਕਤ ਸੀਗਾ। ਤੇ ਹੁਣ ਜੇ BJP ਕਰਕੇ ਜੇ ਸਾਡੇ ਬੰਦੀ ਸਿੰਘ ਬਾਹਰ ਆਉਂਦੇ ਆ ਤੇ ਸਾਨੂੰ ਤਾਂ ਉਹਨਾਂ ਦੀ ਜ਼ਿੰਦਗੀ ਨਾਲ ਮਤਲਬ ਹੈ, ਸਾਨੂੰ ਤਾਂ ਉਹਨਾਂ ਦੀ ਰਿਹਾਈ ਨਾਲ ਮਤਲਬ ਹੈ। ਬਾਕੀ ਸਾਰੀਆਂ ਪੋਲੀਟੀਕਲ ਗਿਮਿਕਸ ਹੈ, ਗੇਮਾਂ ਹੈਗੀਆਂ। ਜੇ ਪੋਲੀਟੀਕਲੀ ਆਮ ਆਦਮੀ ਪਾਰਟੀ ਨੇ ਵੀ ਉਸ ਚੀਜ਼ ਨੂੰ ਯੂਜ਼ ਕੀਤਾ, ਅਕਾਲੀ
ਤਾਂ ਉਹਨਾਂ ਦਾ ਸਿਰ ਵੀ ਹੁੰਦਾ ਹੈ।
ਦਲ ਨੇ ਵੀ ਯੂਜ਼ ਕੀਤਾ ਤੇ BJP ਵੀ ਕਰ ਰਹੀ ਹੈ।
ਅਕਾਲੀ ਦਲ ਵੈਸੇ ਜੋਲੀ ਸਾਹਿਬ ਦੇਖੀਏ, ਚਲੋ ਹੁਣ ਤਾਂ BJP ਦਾ ਤਾਂ ਆਪਦਾ CM ਹੁਣ ਆਇਆ ਹੈਗਾ, ਉਹ ਇੱਕ ਲੰਮੇ ਸਮੇਂ ਤੋਂ ਬਾਅਦ ਅਕਾਲੀ ਦਲ ਨੇ ਵੀ ਜਦੋਂ ਕੇਂਦਰ 'ਚ ਜੇ ਕਹੀਏ ਭਾਜਪਾ ਦੇ ਨਾਲ ਰਿਹਾ ਜਾਂ ਪੰਜਾਬ ਦੇ ਵਿੱਚ ਭਾਜਪਾ ਦੇ ਨਾਲ ਰਿਹਾ, ਇਹਨਾਂ ਨੇ ਉਦੋਂ ਇਸ ਤਰ੍ਹਾਂ ਦੇ ਨਾਲ ਕਦੇ ਸਟੈਪ ਅਪ ਨਹੀਂ ਕੀਤਾ ਹੈਗਾ ਤਾਂ ਕਿ ਜੇ ਕਦਮ ਅੱਗੇ ਵਧਦੇ ਤਾਂ ਸ਼ਾਇਦ ਇਹ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਸੋਚਿਆ ਤਾਂ ਜਾਂ ਪ੍ਰੈਸ਼ਰ ਤਾਂ ਪਹਿਲਾਂ ਹੀ ਬਣਾਇਆ ਜਾ ਸਕਦਾ ਸੀਗਾ।
ਨਹੀਂ, ਇੱਥੇ ਕੁਝ ਗੱਲਾਂ ਦਾ ਮੈਂ ਗਵਾਹ ਹਾਂ। ਅਕਾਲੀ ਦਲ ਸਰਕਾਰ ਵੇਲੇ ਜਦੋਂ ਵੀ ਬਾਪੂ ਸੂਰਤ ਸਿੰਘ ਖਾਲਸਾ ਜਿਹੜੀ ਬੰਦੀ ਸਿੰਘਾਂ ਨੂੰ ਲੈ ਕੇ ਕਮੇਟੀ ਬਣੀ ਸੀ ਤੇ ਬਾਪੂ ਸੂਰਤ ਸਿੰਘ ਕਮੇਟੀ ਵੱਲੋਂ ਮੈਂ ਰਿਪਰੈਜ਼ੈਂਟ ਕਰਦਾ ਸੀ। ਇਹ ਗੱਲ ਨਹੀਂ ਹੈ ਵੀ ਅਕਾਲੀ ਦਲ ਨੇ ਨਹੀਂ ਕੋਸ਼ਿਸ਼ਾਂ ਕੀਤੀਆਂ। ਜੇ ਆਪਾਂ ਦੇਖਦੇ ਹਾਂ, ਜੇ ਅੱਜ ਬੰਦੀ ਸਿੰਘਾਂ ਦੀ ਜਿਹੜੀ ਲਿਸਟ ਹੈ ਬਹੁਤ ਥੋੜ੍ਹੀ ਰਹਿ ਗਈ ਹੈ। ਉਸ ਸਮੇਂ ਕਰੀਬ ਕਰੀਬ 126 ਜਾਂ 36 ਦੇ ਕਰੀਬ ਸੀਗੀ। ਬਹੁਤ ਸਾਰੇ ਬੰਦੀ ਸਿੰਘਾਂ ਦੀ ਰਿਹਾਈਆਂ ਹੋਈਆਂ, ਪਰੋਲਾਂ ਮਿਲਣੀਆਂ ਸ਼ੁਰੂ ਹੋਈਆਂ। ਤੇ ਹੁਣ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੇ ਜਿਹੜੇ ਕੇਸਿਸ ਸੀਗੇ, ਜਿਵੇਂ ਬੇਅੰਤ ਸਿੰਘ ਮਰਡਰ ਵਾਲੇ ਹੈ, ਉਹਨਾਂ ਦੇ ਚੰਡੀਗੜ੍ਹ ਦੇ ਵਿੱਚ ਹੈ।
ਤੇ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਜਿਹੜਾ ਮਨਿੰਦਰਜੀਤ ਬਿੱਟੇ ਵਾਲਾ ਬਲਾਸਟ ਵਾਲੇ ਕੇਸ 'ਚ।
ਥੋੜ੍ਹਾ ਜਿਹਾ ਦੱਸ ਦਿਓ ਹੈ ਕੀ ਹੈ, ਕਿਉਂਕਿ ਬਹੁਤ ਸਾਰੇ ਲੋਕ ਸੁਣਦੇ ਹੋਣੇ, ਕਈ ਵਾਰ ਕਈਆਂ ਦੇ ਨਹੀਂ ਯਾਦ ਰਹਿੰਦਾ ਜਾਂ ਜਿਹੜੀ ਨਿਊ ਜਨਰੇਸ਼ਨ ਆ ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਐਕਚੁਅਲ, ਕਿਉਂਕਿ ਇਹ ਤਾਂ ਪਤਾ ਵੀ ਹੋਇਆ ਕੀ ਕੁਛ ਹੈ, ਕਿਹੜਾ ਬੰਦਾ ਕਿਹੜੇ ਕੇਸ 'ਚ ਅੰਦਰ ਹੈ, ਦਵਿੰਦਰਪਾਲ ਭੁੱਲਰ ਨਾਲ ਕਿਹੜਾ ਕੇਸ ਜੁੜਿਆ ਹੈ?
ਦਵਿੰਦਰਪਾਲ ਭੁੱਲਰ ਜਿਹੜਾ ਸੀਗਾ, ਇਹ ਇੱਕ ਮਨਿੰਦਰਜੀਤ ਸਿੰਘ ਬਿੱਟਾ ਜਦੋਂ ਇਹ ਯੂਥ ਕਾਂਗਰਸ ਦਾ ਪ੍ਰਧਾਨ ਸੀਗਾ, ਦਿੱਲੀ ਦੇ ਵਿੱਚ ਇੱਕ ਬੰਬ ਬਲਾਸਟ ਹੋਇਆ ਸੀ ਤੇ ਉਹਦੇ 'ਚ ਕਈ ਸਿਕਿਉਰਿਟੀ ਜਿਹੜੇ ਪਰਸਨਲ ਸੀ ਉਹਨਾਂ ਦੀ ਜਾਨ ਚਲੀ ਗਈ ਸੀ। ਉਸ ਕੇਸ ਦੇ ਵਿੱਚ ਉਮਰ ਕੈਦ ਭੁਗਤ ਰਿਹਾ ਦਵਿੰਦਰਪਾਲ ਸਿੰਘ ਭੁੱਲਰ ਤੇ ਉਸੇ ਕੇਸ ਦੇ ਵਿੱਚ ਇਹ ਦਿੱਲੀ ਦੇ ਵਿੱਚ ਬੰਦ ਸੀ।
ਤਾਂ ਕਰਕੇ ਉੱਥੇ ਦੀ ਅਰੈਸਟ ਹੈ।
ਹਾਂ, ਤੇ ਮਾਨਸਿਕ ਤੌਰ ਤੇ ਥੋੜਾ ਕੋਈ ਬਿਮਾਰ ਹੋ ਗਏ ਸੀਗੇ, ਕੋਈ ਲੰਬੇ ਸਮੇਂ ਤੋਂ ਕਾਲ ਕੋਠੜੀਆਂ ਤੇ ਹੋਰ ਆਪਣੇ ਜੇਲ੍ਹਾਂ ਦੇ ਵਿੱਚ ਰਹਿਣ ਕਰਕੇ। ਤੇ ਉਸ ਤੋਂ ਬਾਅਦ ਜਿਹੜੀ ਗੱਲ ਦੱਸਣੇ ਵਾਲੀ ਹੈ ਉਹ ਇਹੀ ਹੈ ਵੀ ਅਕਾਲੀ ਦਲ ਸਰਕਾਰ ਵੇਲੇ ਹੀ ਉਦੋਂ ਪਹਿਲੀ ਵਾਰ ਪਰੋਲ ਮਿਲੀ ਸੀ ਤੇ ਪਰੋਲ ਮਿਲਣ ਤੋਂ ਬਾਅਦ ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਸ਼ਿਫਟ ਕੀਤਾ ਗਿਆ ਸੀਗਾ।
ਇਹਦੇ 'ਚ ਇੱਕ ਚੀਜ਼ ਹੈ ਵੀ ਜਿਵੇਂ ਪੋਲੀਟੀਕਲੀ ਅਸੀਂ ਗੱਲ ਕਰੀ, ਚਾਹੇ ਆਮ ਆਦਮੀ ਪਾਰਟੀ ਹੋਵੇ, ਉਹਨਾਂ ਦੇ ਚਲੋ ਸਰਕਾਰ ਰਹਿ ਲਈ ਉੱਥੇ, ਉਦੋਂ ਪਹਿਲਾਂ ਕਾਂਗਰਸ ਦੀ ਇੱਕ ਲੰਮਾ ਸਮਾਂ ਰਹੀ ਹੈਗੀ। ਇਹਦਾ ਪੋਲੀਟੀਕਲ ਐਡਵਾਂਟੇਜ ਚਾਹੇ ਹੁਣ ਕਹੀਏ ਕਿ BJP ਕਰਦੀ ਹੈ, ਚਲੋ ਮੰਨ ਲਓ ਜੇ ਕੱਲ੍ਹ ਨੂੰ BJP ਨਹੀਂ ਰਹਿੰਦੀ, ਕਾਂਗਰਸ ਆ ਜਾਂਦੀ ਹੈ, ਜਿਹੜਾ ਆਪ ਆ ਜਾਂਦੀ ਹੈ, ਜਿਹੜੀ ਵੀ ਪਾਰਟੀ, ਜਿਵੇਂ ਤੁਸੀਂ ਜ਼ਿਕਰ ਕਰਿਆ ਵੀ ਜੇਕਰ ਉਹ ਛੱਡ ਦਿੰਦੇ ਉਹਨਾਂ ਦਾ ਵੀ ਹੁੰਦਾ, ਪਾਰਟੀ ਨੂੰ ਐਡਵਾਂਟੇਜ ਰਹੂਗਾ ਪੰਜਾਬ 'ਚ ਇਸ ਚੀਜ਼ ਦਾ, ਲੋਕ ਫਾਇਦਾ ਦੇਣਗੇ ਜਾਂ ਉਹਨਾਂ ਦੇ ਆਊਗਾ ਕਿਤੇ ਨਾ ਕਿਤੇ ਨਾਰਮਲ ਕਿ ਹਾਂ ਇਹ
ਨਹੀਂ, ਦੇਖੋ, ਸਿੱਖਾਂ ਦੇ ਇੱਕ ਤਬਕੇ ਦੇ ਵਿੱਚ ਤਾਂ ਇੱਕ ਪਹਿਲਾਂ ਹੀ ਚਾਹੇ ਕੋਈ ਬੋਲੇ ਚਾਹੇ ਨਾ ਬੋਲੇ, ਉਹਨਾਂ ਦੇ ਮਨਾਂ 'ਚ ਇੱਕ ਗੱਲ ਤਾਂ ਹੈਗੀ ਹੈ ਕਿ BJP ਬੰਦੀ ਸਿੰਘਾਂ ਦੀ ਰਿਹਾਈ ਨੂੰ ਪੋਲੀਟੀਕਲੀ ਯੂਜ਼ ਕਰੇਗੀ, ਕਿਉਂਕਿ BJP ਦੇ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਸਿੱਖਾਂ ਦੇ ਵਿੱਚ ਆਪਣੀ ਪੈਠ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਸਿੱਖ BJP ਨੂੰ ਕਿਸੇ ਤਰੀਕੇ ਨਾਲ ਅਸੈਪਟ ਕਰ ਹੀ ਨਹੀਂ ਰਹੇ, ਕਿਉਂਕਿ ਚਾਹੇ ਉਹ ਸਿੱਖਾਂ ਦੇ ਮਸਲੇ ਹੋਣ, ਚਾਹੇ ਉਹ ਕਿਸਾਨੀ ਮਸਲਾ ਹੋਵੇ, ਇਹਨਾਂ ਸਾਰਿਆਂ ਦੇ ਵਿੱਚ ਜੋ BJP ਦਾ ਰੋਲ ਰਿਹਾ ਤੇ ਉਹ ਈਵਨ ਕਾਂਗਰਸ ਨਾਲੋਂ ਵੀ ਜ਼ਿਆਦਾ ਨਫ਼ਰਤ ਕਰਨ ਲੱਗ ਗਏ ਲੋਕ BJP ਨੂੰ ਕਿਤੇ ਨਾ ਕਿਤੇ ਆ ਕੇ। ਹੁਣ ਉਹ ਚੀਜ਼ ਨੂੰ, ਉਸ ਡੈਂਟ ਨੂੰ ਖਤਮ ਕਰਨ ਵਾਸਤੇ BJP ਕੋਲ ਇੱਕ ਅੱਛਾ ਮੁੱਦਾ ਹੈ। ਜੇ ਜਿਹੜੀ ਬੰਦੀ ਸਿੰਘਾਂ ਦੀ ਜੇ ਰਿਹਾਈ ਹੁੰਦੀ ਹੈ, ਜੋ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਇੱਕ ਨਸੂਰ ਹੈ, ਜ਼ਖਮ ਹੈ, ਵੱਡਾ ਮਸਲਾ ਸੀ ਜਿਹਨੂੰ ਕਹਿੰਦੇ ਆ, ਜੇ ਉਹਦੇ 'ਚ BJP positive role ਅਦਾ ਕਰਦੀ ਹੈ ਤਾਂ ਪੋਲੀਟੀਕਲੀ ਉਹਨਾਂ ਨੂੰ ਕਿਤੇ ਨਾ ਕਿਤੇ ਗੇਨ ਤਾਂ ਮਿਲੂਗਾ ਹੀ ਮਿਲੂਗਾ।
ਵੱਡਾ ਹੀ ਮਸਲਾ ਹੈ, ਪਰ ਦੂਜਾ ਪੱਖ ਇਹ ਹੈ ਵੀ ਚਲੋ ਪੋਲੀਟੀਕਲੀ ਸਹੀ, ਕਮ ਸੇ ਕਮ ਜਿਹੜੇ ਇਹ ਲੋਕਾਂ ਨੇ ਆਪਦੀ ਜ਼ਿੰਦਗੀਆਂ ਸਾਰੀਆਂ ਲੰਘਾਤੀਆਂ ਜੇਲ੍ਹਾਂ 'ਚ, ਉਹਨਾਂ ਦਾ ਇੱਕ ਰਾਹ ਨਿਕਲਦਾ ਦਿਖੂ।
ਦੇਖੋ, ਇਹ ਵੀ ਤਾਂ ਉਹ ਉਹਨਾਂ ਨੇ ਉਹ ਕਿਹੜੇ ਕੋਈ ਮੁਜਰਿਮ ਹੈ, ਉਹ ਕਿਹੜੇ ਕੋਈ ਕ੍ਰਿਮੀਨਲਸ ਹੈ? ਜੇ ਦਵਿੰਦਰਪਾਲ ਭੁੱਲਰ ਦੀ ਗੱਲ ਕਰੀਏ, ਉਹ ਪ੍ਰੋਫੈਸਰ ਸੀਗੇ, ਸੋ ਸਾਰੇ ਅੱਛੇ ਪੜ੍ਹੇ ਲਿਖੇ, ਅੱਛੀ ਇਹ ਕੌਮ ਦੇ ਸਾਡੇ ਨੁਮਾਇੰਦੇ ਸੀਗੇ। ਸਾਡੀ ਉਸ ਟਾਈਮ ਜੋ ਸਿੱਖ ਕੌਮ ਦੇ ਹਾਲਾਤ ਸੀ, ਲੋਕਾਂ ਨੇ ਆਪਣੇ ਚੰਗੀਆਂ ਚੰਗੀਆਂ ਪੋਸਟਾਂ ਛੱਡੀਆਂ, ਲੋਕਾਂ ਨੇ ਘਰ-ਬਾਰ ਛੱਡੇ ਕੌਮ ਵਾਸਤੇ। ਤੇ ਹੁਣ ਇਹ ਗੱਲ ਨੂੰ ਤਾਂ ਸਰਕਾਰ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਇੱਕ ਤਰ੍ਹਾਂ ਦਾ ਪੋਲੀਟੀਕਲ ਪ੍ਰਿਜ਼ਨਰਸ ਹੀ ਹੈ, ਕੋਈ ਕ੍ਰਿਮੀਨਲਸ ਨਹੀਂ ਹੈ। ਕੋਈ ਇੱਕ ਇਨਸੀਡੈਂਟ ਕੀਤਾ, ਇੱਕ ਭਾਵਨਾ ਚ ਆ ਕੇ ਕੀਤਾ, ਭਾਵਨਾ ਦੇ ਵੇਗ ਚ ਆ ਕੇ ਕੀਤਾ, ਉਹਦੇ ਚ ਅਸੀਂ ਇਹਨੂੰ ਨਾਰਮਲ ਲਾਅ ਦੇ ਨਾਲ ਕੋਰਿਲੇਟ ਨਹੀਂ ਕਰ ਸਕਦੇ। ਕਈ ਵਾਰ ਸਾਨੂੰ ਪੋਲੀਟੀਕਲੀ ਫੈਸਲੇ ਲੈਣੇ ਪੈਂਦੇ ਆ। ਜੇ ਕਾਂਗਰਸ ਨੇ ਪੋਲੀਟੀਕਲੀ ਫੈਸਲੇ ਲਏ, ਜਿੱਥੇ ਕਿ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਮਿਸ ਐਡਵੈਂਚਰ ਸੀਗਾ 84 ਵਾਲਾ, ਕਿਆ ਉਹਨਾਂ ਨੇ 84 ਦੇ ਜਿਹੜੇ ਦੰਗਾ ਦੇ ਪੀੜਤ ਹੈ, ਉਹਨਾਂ ਨੂੰ ਕਿੰਨੇ ਲੋਕਾਂ ਦੇ ਪਰਚੇ ਕੈਂਸਲ ਹੋਏ ਆ? ਨਹੀਂ ਉਹਨਾਂ ਨੂੰ ਸਿਰੇ ਲੱਗਣ ਦਿੱਤਾ। ਤੇ ਜੇ BJP ਉਹਨਾਂ ਦਰਮਿਆਨ ਹੋਏ ਕੁਝ ਇਨਸੀਡੈਂਟ ਦੇ ਜਿਹੜੇ ਸਾਡੇ ਦੋਸ਼ੀ ਹੈ, ਬੰਦੀ ਸਿੰਘ ਹੈ, ਜੇ ਉਹਨਾਂ ਨੂੰ ਰਿਹਾ ਕਰ ਦਿੰਦੀ ਹੈ, ਮੋਰ ਓਵਰ ਕੋਈ ਅਹਿਸਾਨ ਨਹੀਂ ਕਰ ਰਹੀ, ਕਿਉਂਕਿ ਇਹਦੇ 'ਚ ਆਲਮੋਸਟ ਸਭ ਨੇ ਆਪਣੀਆਂ ਜਿਹੜੀਆਂ ਸਜ਼ਾਵਾਂ ਹੈ, ਉਹ ਸਜ਼ਾ ਜਿੰਨੀ ਨਾਰਮਲ ਕੈਦੀ ਹੈ, ਨਾਰਮਲ ਸਜ਼ਾ ਯਾਫਤਾ ਬੰਦੇ ਨੂੰ ਮਿਲਦੀ ਹੈ, ਉਹਦੇ ਨਾਲ ਤਾਂ ਕਿਤੇ ਜ਼ਿਆਦਾ ਕੱਟ ਲਈ ਹੈ। ਸੋ BJP ਜੇ ਇਹਨਾਂ ਦੀ ਰਿਹਾਈ ਕਰਦੀ ਹੈ, ਸਿੱਖਾਂ 'ਚ ਕਿਤੇ ਨਾ ਕਿਤੇ ਆਪਣੀ ਨਰਮਾਈ ਆ ਸਕਦੀ ਹੈ। ਇੱਕ ਤਬਕਾ ਜ਼ਰੂਰ ਸੋਚ ਰੱਖਦਾ ਕਿ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵੇਲੇ ਵੀ ਇੱਕ ਆਸ ਬੱਝੀ ਸੀ ਵੀ ਸ਼ਾਇਦ ਨਰਿੰਦਰ ਮੋਦੀ ਪੰਜਾਬ ਆ ਰਹੇ ਸੀ, ਕਿ ਕੁਛ ਸੀਗਾ ਵੀ ਸ਼ਾਇਦ ਉਹ ਐਸੀ ਕੋਈ ਅਨਾਉਂਸਮੈਂਟ ਕਰ ਦੇਣ। ਤੇ ਪੰਜਾਬ ਦੇ ਲੋਕ ਤੇ ਸਿੱਖ ਜਿਹੜੇ ਹੈ, ਉਹ ਤਾਂ ਵੇਟ ਕਰ ਰਹੇ ਆ ਕੋਈ ਐਸਾ ਇਹ ਆਪਣੀ ਕੋਈ ਫੈਸਲਾ ਲੈਣ ਇਹ। ਤੇ ਜੇ ਕੋਈ ਐਸਾ ਫੈਸਲਾ ਲੈਂਦੇ ਆ ਤਾਂ ਪੰਜਾਬ 'ਚ ਜ਼ਰੂਰ ਆਪਣਾ ਪੈਰ ਰੱਖ ਸਕਦੇ ਆ, ਲੋਕ ਰੱਖਣ ਦੇਣਗੇ।
ਦੇਖੀਏ, ਪੰਜਾਬ ਦੇ ਬਹੁਤ ਵੱਡੇ ਮਸਲਿਆਂ ਤੇ ਖਾਸ ਤੌਰ ਤੇ ਦੇਖਿਆ ਜਾਵੇ ਤਾਂ ਇਕੱਲੇ ਸਿੱਖਾਂ ਨਹੀਂ, ਕਿਉਂਕਿ ਬਹੁਤ ਸਾਰੇ ਲੋਕ ਉਸ ਸਮੇਂ ਦੀ ਵੀ ਜੇ ਗੱਲ ਕਰ ਲਈਏ ਜਾਂ ਅੱਜ ਦੀ ਵੀ ਕਰ ਲਈਏ ਤਾਂ ਬਹੁਤ ਸਾਰੇ ਲੋਕ ਇਸ ਚੀਜ਼ ਨੂੰ, ਕਿਉਂਕਿ ਜਦੋਂ ਬੰਦੀ ਸਿੰਘਾਂ ਵਾਲਾ ਮੋਰਚਾ ਲੱਗਿਆ ਸੀ ਉੱਥੇ ਜਿਹੜੇ ਗੈਰ ਸਿੱਖ ਨੇ ਉਹ ਵੀ ਬਹੁਤ ਆਏ, ਚਾਹੇ ਹਿੰਦੂਆਂ ਦੀ ਗੱਲ ਕਰ ਲਈਏ ਜਾਂ ਬਾਕੀ ਧਰਮਾਂ ਦੇ, ਕਿ ਉਹਨਾਂ ਦੀ ਭਾਵਨਾਵਾਂ ਇਸ ਚੀਜ਼ ਨੂੰ ਲੈ ਕੇ ਸੀਗੀ ਕਿ ਅਸੀਂ ਜੇ ਉਹ ਸਰਕਮਸਟੈਂਸ ਨੂੰ ਸਮਝੀਏ, ਜਦੋਂ ਇਹਨਾਂ ਨੇ ਇਹ ਵਾਰਦਾਤਾਂ ਕਰੀਆਂ ਤਾਂ ਉਦੋਂ ਦਾ ਮਾਹੌਲ ਕੁਝ ਹੋਰ ਸੀਗਾ। ਖੈਰ, BJP ਦੇ ਸਮੇਂ ਦੇ ਦੌਰਾਨ ਜੇਕਰ ਇਹ ਫੈਸਲਾ ਹੁੰਦਾ ਹੈ ਤਾਂ BJP ਨੂੰ ਇਸ ਚੀਜ਼ ਦਾ ਵੱਡਾ ਐਡਵਾਂਟੇਜ ਜ਼ਰੂਰ ਮਿਲੂਗਾ, ਕਿਉਂਕਿ ਜਿਹੜੀ ਵੀ ਸਰਕਾਰਾਂ ਕੋਈ ਫੈਸਲਾ ਲੈਂਦੀਆਂ ਨੇ ਉਹਦੇ 'ਚ ਚਾਹੇ ਪੋਲੀਟੀਕਲੀ ਮੋਟੀਵੇਟਡ ਹੋਵੇ, ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੇਕਰ ਰਾਹ ਖੁੱਲ੍ਹਦਾ ਤਾਂ ਇਸ ਚੀਜ਼ ਨੂੰ ਸਾਰੇ welcome ਕਰਨਗੇ। ਪਰ ਨਾਲ ਇਹ ਵੀ ਹੈ ਕਿ ਜਦੋਂ ਇੰਨੇ ਲੰਮੇ ਸਮੇਂ ਤੋਂ ਬਾਅਦ ਬਾਹਰ ਆਉਣ ਦਾ ਜਿਹੜਾ ਇੱਕ ਰਾਹ ਬਣਦਾ ਹੋਇਆ ਦਿਖ ਰਿਹਾ ਹੈ, ਤਾਂ ਉਹਦੇ 'ਚ BJP ਇਸ ਤਰ੍ਹਾਂ ਦੀ ਪੋਲੀਟੀਕਲੀ ਇੱਛਾ ਸ਼ਕਤੀ ਦਿਖਾਵੇ ਤਾਂ ਉਸ ਚੀਜ਼ ਦਾ ਸਭ ਨੂੰ ਇੰਤਜ਼ਾਰ ਹੋਊਗਾ, ਕਿਉਂਕਿ RP Singh ਦਾ ਕਹਿਣਾ ਉਹ ਵੀ ਕਿਤੇ ਨਾ ਕਿਤੇ ਸਭ ਨੂੰ ਜਾਪਦਾ ਵੀ ਜਦੋਂ ਉਸੇ ਪਾਰਟੀ ਦਾ ਇੱਕ ਵੱਡਾ ਲੀਡਰ ਇਹ ਗੱਲ ਕਹਿ ਰਿਹਾ ਹੈ ਤਾਂ ਜ਼ਰੂਰ ਕਿਤੇ ਕੋਈ ਗੱਲ ਅੰਦਰ ਖਾਤੇ ਵੀ ਤੁਰੀ ਹੋਣੀ ਹੈ। ਸੀਨੀਅਰ ਵੀਡੀਓ ਜਰਨਲਿਸਟ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.